ਉਹਨਾਂ ਦੀ ਜਿਹੜੀ ਰੋਮ ਸੀ ਉਹ ਦਾੜਾ ਐ ਖਿਲਰਿਆ ਹੋਇਆ ਸੀ ਬਹੁਤ। ਇੱਕ ਪਾਸੇ ਦੀ ਲੱਤ ਮੋੜ ਕੇ ਧੌਣ ਕੰਨੀ ਲਾਈ ਹੋਈ ਸੀ, ਬਾਹਾਂ ਮਰੋੜ ਤਰੋੜ ਐ ਕੀਤੀਆਂ ਹੋਈਆਂ ਸੀ। ਮਾੜੀ ਜਿਹੀ ਉਹਨਾਂ ਦੇ ਨੇਤਰ ਫਰਕ ਦੇ ਦੀਂਹਦੇ ਸੀ ਮਾੜੇ ਮਾੜੇ।
ਜਿਹੜੇ ਜਥੇਦਾਰ ਸਾਹਿਬ ਦਾ ਜੋ ਜਿਸ ਤਰ੍ਹਾਂ ਪਰਿਵਾਰ ਇਲਜ਼ਾਮ ਲਗਾ ਰਿਹਾ ਆ ਕਿ ਉਹਨਾਂ ਨੂੰ ਤਸ਼ੱਦਦ ਕਰਕੇ ਟੋਟੇ ਟੋਟੇ ਕਰਕੇ ਦਰਿਆ ਦੇ ਵਿੱਚ ਸੁੱਟ ਦਿੱਤਾ ਗਿਆ ਜਾਂ ਨਹਿਰ ਵਿੱਚ ਸੁੱਟ ਦਿੱਤਾ ਗਿਆ, ਕੀ ਉਹ ਸੱਚ ਆ ਫਿਰ ਜੀ?
ਜਿਹੜਾ ਸਾਡਾ ਬਚਨ ਹੈ, ਜੋ ਅਸੀਂ ਵੇਖਿਆ ਉਸ ਤੋਂ ਅਸੀਂ ਜ਼ਿੰਦਗੀ ਚਲੀ ਜਾਵੇ ਅਸੀਂ ਮੁੱਕਰਦੇ ਨਹੀਂ। ਜਾਣੀ ਬਹੁਤ ਭੈੜੀ ਹਾਲਤ ਕੀਤੀ ਸੀ, ਮਨ ਨੂੰ ਦੁੱਖ ਬਹੁਤ ਲੱਗਿਆ। ਤੇ ਇਨ ਮੈਨੂੰ ਮੈਂ ਤਾਂ ਮਿੰਟ ਜਾਂ ਦੋ ਮਿੰਟ ਦਾ ਹੀ ਕੰਮ ਸੀ ਇਹ। ਉਹਦੇ ਉਹਨਾਂ ਦੇ ਵਿੱਚੋਂ ਕੋਈ ਬੰਦਾ ਬੋਲਿਆ ਵੀ ਇਹਨੂੰ ਤਾਂ ਕੱਲ੍ਹ ਨੂੰ ਭਗੌੜਾ ਕਰ ਦੇਣਾ। ਉਹ ਨਹੀਂ ਅਫਸਰ ਆ ਗਏ, ਜਿਹੜਾ ਉਹ ਵੱਡਾ ਅਫਸਰ ਆਇਆ ਸੀ, ਤੇ ਉਹਦੀ ਆ ਕੇ ਉਹ ਇਹਨੂੰ ਕਿਹਨੇ ਵਾੜਿਆ, ਇਹਨੂੰ ਕਿਹਨੇ ਵਾੜਿਆ, ਕੱਢੋ ਬਾਹਰ ਇਹਨੂੰ। ਉਦ- ਉਦੋਂ ਬਾਅਦ ਤਾਂ ਰੌਲਾ ਪੈ ਗਿਆ ਸੀ ਵੀ ਉਹ ਭਗੌੜੇ ਕਰਤੇ, ਭਗੌੜੇ ਹੋ ਗਏ, ਭਗੌੜੇ ਹੋ ਗਏ, ਭੱਜ ਗਏ, ਇਹ ਜਿਹੀ ਗੱਲਾਂ ਕਰਨ ਲੱਗੇ, ਪਰ ਉਹ ਭੱਜਣ ਵਾਲੇ ਨਹੀਂ ਸੀ।
ਤੇ ਹਾਲਤ ਵੀ ਫਿਰ ਜਿਸ ਹਿਸਾਬ ਨਾਲ ਤੁਸੀਂ ਦੱਸ ਰਹੇ ਹੋ ਭੱਜਣ ਵਾਲੀ ਛੱਡੀ ਵੀ ਨਹੀਂ ਹੈਗੀ।
ਬਹੁਤ ਭੈੜੀ ਹਾਲਤ ਸੀ ਉਹਨਾਂ ਦੀ। ਸਰਕਾਰਾਂ ਸਾਡੀਆਂ ਲੋਕਾਂ ਦੀਆਂ ਬਣਾਈਆਂ ਹੁੰਦੀਆਂ, ਅਸੀਂ ਵੋਟਾਂ ਪਾਉਂਦੇ ਹਾਂ ਤਾਂ ਸਰਕਾਰਾਂ ਬਣਦੀਆਂ। ਸਰਕਾਰ ਕੋਈ ਵੀ ਹੋਵੇ ਉਹ ਸਾਡੀ ਆਪਣੀ ਲੋਕਾਂ ਦੀ ਸਰਕਾਰ ਹੈ। ਤੇ ਸਰਕਾਰ ਨੂੰ ਇਹ ਤਾਂ ਨਹੀਂ ਇਖਤਿਆਰ ਹੈ ਵੀ ਅਸੀਂ ਇਹ ਜਿਹੇ ਜੀਆਂ ਨੂੰ ਐ ਮਾਰੀਏ। ਦਸ ਬਾਰਾਂ ਜਾਣੇ ਸੀ ਉੱਥੇ, ਪੁਲਿਸ ਮੁਲਾਜ਼ਮ ਕਾਫੀ ਸੀਗੇ। ਅਸੀਂ ਰੌਲੇ ਜਿਹੇ ਦੇ ਵਿੱਚ ਹੀ ਵੜ ਗਏ ਤੇ ਵੜ ਗਏ ਤਾਂ ਆਹ ਕੋਈ ਵੇਖਿਆ।
ਉਸ ਦੇ ਬਾਅਦ ਫਿਰ ਤੁਸੀਂ ਐਸਐਸਪੀ ਨਾਲ ਜਾਂ ਫਿਰ ਐਸਐਚਓ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਕਿ ਇਹਨਾਂ ਨੂੰ ਕਿਉਂ? ਹਾਂ,
ਸਾਨੂੰ ਤਾਂ ਕਹਿੰਦੇ ਭੱਜ ਜਾ ਇੱਥੋਂ, ਦਬਾ ਦਬਾ ਨਿਕਲ ਜਾ ਤੂੰ, ਬ- ਸਾਹਿਬ ਗੁੱਸੇ ਬਹੁਤ ਆ, ਭੱਜ ਜਾ ਤੂੰ।
ਅੱਛਾ, ਮਤਲਬ ਤੁਹਾਨੂੰ ਵੀ ਉਹਨਾਂ ਨੇ ਇੱਕ ਤਰ੍ਹਾਂ ਝਿੜਕ ਕੇ ਹਨਾ?
ਹਾਂ, ਸਾਨੂੰ ਭਜਾ ਤਾ ਉੱਥੋਂ। ਤੇ ਜਦੋਂ ਉਹਨਾਂ ਦੀ ਹਾਲਤ ਬੜੀ ਭੈੜੀ ਲੱਗੀ, ਉਹ ਤਾਂ ਕੋਈ ਵੀ ਮੈਨੂੰ ਤਾਂ ਮੈਂ ਤਾਂ ਵੀ ਉਹ ਕਿਤੇ ਵਿਚਾਰੇ ਸੁਰਤ ਹੀ ਸੀ ਮਾੜੀ ਮੋਟੀ ਉਹਨਾਂ ਨੂੰ, ਉਹ ਤਾਂ ਸਰੀਰ ਲੱਗਿਆ ਵਰਗਾ ਹੀ ਸੀ ਉਹਨਾਂ ਦਾ।
ਰਸਤੇ ਤੇ ਲਟਕਾਇਆ ਹੋਇਆ ਸੀ?
ਲਟਕਾਇਆ ਨਹੀਂ ਸੀ, ਕਹਿੰਦੇ ਇਹਨੂੰ ਲਟਕਾਉਣਾ ਹੈ। ਹਾਂ, ਮੈਨੂੰ ਗੁੱਸੇ ਹੋ ਗਏ, ਕਹਿੰਦੇ ਤੂੰ ਕਿਉਂ ਛਡਾਉਣ ਆਉਣਾ, ਬਾਬਾ ਜੀ ਨੂੰ ਕਹੋ ਕਿਉਂ ਇਹਨਾਂ ਅੱਤਵਾਦੀਆਂ ਦੀ ਮਦਦ ਕਰਦੇ ਆ। ਤੇ ਮੈਂ ਕਿਹਾ ਜੀ ਇਹ ਤਾਂ ਲੋਕਾਂ ਦਾ ਭਲਾ ਕਰਦੇ ਆ।
Pro Punjab Tv ਦੇਖ ਰਹੇ ਸਰੋਤਿਆਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ। ਮੈਂ ਅਮਨਦੀਪ ਸਿੰਘ ਗੜੀ, ਗੁਰਦੁਆਰਾ ਨਾਨਕਸਰ ਸਾਹਿਬ ਦੇ ਵਿੱਚ ਆਪਾਂ ਬੈਠੇ ਹੋਏ ਇਸ ਵੇਲੇ ਪਿੰਡ ਕਾਉਂਕੇ ਕਲਾਂ ਦੇ ਕੋਲ। ਇਨੇ ਦਿਨੀ ਜਿਹੜਾ ਆ ਗੁਰਦੇਵ ਸਿੰਘ ਕਾਉਂਕੇ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਲਗਾਏ ਗਏ ਸੀ, ਉਹਨਾਂ ਉਹਨਾਂ ਨੂੰ ਜਿਹੜਾ ਆ ਪੁਲਿਸ ਵੱਲੋਂ ਤਸ਼ੱਦਦ ਕਰਕੇ ਜਿਹੜਾ ਸ਼ਹੀਦ ਕਰ ਦਿੱਤਾ ਜਾਂਦਾ ਆ। ਪਰ ਉਸ ਤੋਂ ਪਹਿਲਾਂ ਜੇ ਗੱਲ ਕਰ ਲਈਏ ਤਾਂ ਜਦੋਂ ਦਾ ਉਹਨਾਂ ਨੂੰ ਪੁਲਿਸ ਨੇ ਅਰੈਸਟ ਕੀਤਾ ਆ, ਉਸ ਦੇ ਬਾਅਦ ਜਿਹੜਾ ਆ ਦੋ ਦੋ ਜਨਵਰੀ ਉੱਨੀ ਸੌ ਤਰਾਨਵੇਂ ਦਾ ਉਹਨਾਂ ਨੂੰ ਭਗੌੜਾ ਜਿਹੜਾ ਕਰਾਰ ਦਿੱਤਾ ਤੇ ਹੁਣ ਵੀ ਹੁਣ ਤੱਕ ਵੀ ਕਾਗਜ਼ਾਂ ਦੇ ਵਿੱਚ ਭਗੌੜਾ ਜਿਹੜਾ ਉਹ ਕਰਾਰ ਉਹ ਉਸੇ ਤਰ੍ਹਾਂ ਕਾਗਜ਼ਾਂ ਦੇ ਵਿੱਚ ਭਗੌੜਾ ਜਿਹੜਾ ਦਿਖ ਰਿਹਾ ਹੈਗਾ। ਪਰ ਜੇ ਗੱਲ ਕਰ ਲਈਏ ਆਪਾਂ ਤਾਂ ਹੁਣ ਜਿਹੜੀ ਰਿਪੋਰਟ ਸਾਹਮਣੇ ਆ ਰਹੀ ਹੈ, ਉਸ ਵੇਲੇ ਬੀਪੀ ਤਿਵਾੜੀ ਦੀ ਉੱਨੀ ਸੌ ਨੜਿਨਵੇਂ ਦੇ ਵਿੱਚ ਜਿਹੜੀ ਆ ਕਮੇਟੀ ਬਣਦੀ ਆ, ਉਸ ਦੀ ਰਿਪੋਰਟ ਜਿਹੜੀ ਆ ਹੁਣ ਜਨਤਕ ਹੁੰਦੀ ਆ। ਡਾਕਟਰ ਅਜੀਤ ਸਿੰਘ ਬੈਂਸ ਉਹਨਾਂ ਦੀ ਜਿਹੜੇ ਆ ਸਿੱਟ ਦੇ ਥਰੂ ਜਿਹੜੀ ਰਿਪੋਰਟ ਜਨਤਕ ਹੋਈ ਆ, ਉਸ ਦੇ ਵਿੱਚ ਕਾਫੀ ਸਾਰੇ ਜਿਹੜੇ ਖੁਲਾਸੇ ਹੋਏ ਆ ਤੇ ਪੁਲਿਸ ਉੱਤੇ ਵੀ ਜਿਹੜੇ ਸਵਾਲੀਆ ਨਿਸ਼ਾਨ ਉੱਠੇ ਆ। ਪੁਲਿਸ ਦੇ ਜਿਹੜੀ ਆ ਮਿਸਮੈਚਿੰਗ, ਜਿਹੜੇ ਉਹਨਾਂ ਦੇ ਬਿਆਨਾਂ ਵਿੱਚ ਮਿਸਮੈਚਿੰਗ ਆ ਰਹੀ ਹੈਗੀ ਆ, ਉਸ ਚੀਜ਼ ਨੂੰ ਲੈ ਕੇ ਸਵਾਲ ਜਿਹੜੇ ਆ ਉਹ ਕਾਫੀ ਸਾਰੇ ਚੁੱਕੇ ਆ ਕਿ ਕਿਸ ਤਰ੍ਹਾਂ ਉਹਨਾਂ ਨੂੰ ਅਰੈਸਟ ਕੀਤਾ ਗਿਆ ਤੇ ਉਸ ਤੋਂ ਬਾਅਦ ਜਿਹੜਾ ਆ ਇੱਕ ਝੂਠੇ ਕੇਸ ਦੇ ਵਿੱਚ ਜਿਹੜਾ ਉਹਨਾਂ ਨੂੰ ਫਸਾ ਲਿਆ ਜਾਂਦਾ ਆ, ਕਿਉਂਕਿ ਉਹ ਜਿਸ ਜਿਸ ਕਤਲ ਦੇ ਵਿੱਚ ਭਾਈ ਗੁਰਦੇਵ ਸਿੰਘ ਕਾਉਂਕੇ ਉਹਨਾਂ ਨੂੰ ਫਸਾਇਆ ਜਾਂਦਾ, ਉਹ ਇੱਕ ਸਾਲ ਪਹਿਲਾਂ ਜਿਹੜਾ ਉਹ ਕਤਲ ਹੁੰਦਾ ਆ ਤੇ ਉਸ ਦੇ ਬਾਅਦ ਭਗੌੜੇ ਕਰਾਰ ਹੋਣ ਦਾ ਜਿਹੜਾ ਕੇਸ ਉਹਨਾਂ ਉੱਤੇ ਪਾ ਦਿੱਤਾ ਜਾਂਦਾ ਤੇ ਇਕੱਤੀ ਸਾਲਾਂ ਬਾਅਦ ਵੀ ਉਹ ਕੇਸ ਉਸੇ ਤਰ੍ਹਾਂ ਚੱਲਦਾ ਆ। ਉਸੇ ਤਰ੍ਹਾਂ ਭਾਈ ਗੁਰਦੇਵ ਸਿੰਘ ਕਾਉਂਕੇ ਉਹਨਾਂ ਨੂੰ ਹੁਣ ਤੱਕ ਜਿਹੜਾ ਆ ਭਗੌੜਾ ਹੀ ਕਰਾਰ ਜਿਹੜਾ ਆ ਉਹ ਦਿੱਤਾ ਗਿਆ ਹੈਗਾ ਆ। ਸੋ ਸਾਡੇ ਨਾਲ ਬਾਬਾ ਘਾਲਾ ਸਿੰਘ ਜੀ ਮੌਜੂਦ ਨੇ। ਇਹਨਾਂ ਦਾ ਬਿਆਨ ਵੀ ਉਸ ਰਿਪੋਰਟ ਦੇ ਵਿੱਚ ਆਉਂਦਾ ਹੈ ਕਿ ਕਿਸ ਤਰ੍ਹਾਂ ਜਿਹੜਾ ਆ ਇੱਥੋਂ ਜਿਹੜਾ ਬਾਬਾ ਘਾਲਾ ਜੀ ਉਸ ਵੇਲੇ ਜਦੋਂ ਸੀਆਈਏ ਸਟਾਫ ਦੇ ਵਿੱਚ ਭਾਈ ਗੁਰਦੇਵ ਸਿੰਘ ਕਾਉਂਕੇ ਹੁਣੀ ਅਰੈਸਟ ਹੁੰਦੇ ਨੇ ਤਾਂ ਉੱਥੇ ਉਹਨਾਂ ਨੂੰ ਮਿਲਣ ਜਾਂਦੇ ਨੇ, ਤਾਂ ਉੱਥੇ ਕੀ ਹਾਲਾਤ ਹੁੰਦੇ ਨੇ, ਕੀ ਹਾਲਾਤ ਦੇਖਦੇ ਨੇ, ਉਹ ਸਾਰੇ ਜਿਹੜਾ ਆ ਅੱਖੀ ਡਿੱਠਾ ਬਿਆਨ ਬਾਬਾ ਜੀ ਹੁਣੀ ਸਾਡੇ ਨਾਲ ਸਾਂਝਾ ਕਰਨਗੇ। ਗੱਲਬਾਤ ਕਰ ਲੈਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਬਾਬਾ ਜੀ, ਸਭ ਤੋਂ ਪਹਿਲਾਂ ਤਾਂ ਮੈਂ ਸਵਾਲ ਭਾਈ ਗੁਰਦੇਵ ਸਿੰਘ ਕਾਉਂਕੇ ਉਹਨਾਂ ਦੇ ਸੰਬੰਧ 'ਚ ਪੁੱਛਣਾ ਚਾਹੁੰਦਾ ਹਾਂ, ਕਿਉਂਕਿ ਤੁਹਾਡੇ ਇਲਾਕੇ ਦੀ ਸ਼ਖਸੀਅਤ ਸੀ ਤੇ ਸਭ ਤੋਂ ਵੱਡੀ ਗੱਲ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਜਿਹੜੇ ਆ ਉਹ ਥਾਪੇ ਹੋਏ ਸੀਗੇ, ਤਾਂ ਉਹਨਾਂ ਬਾਰੇ ਤੁਸੀਂ ਕਿੰਨਾ ਕੁ ਜਾਣਦੇ ਸੀ?
ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਉਦਾਂ ਤਾਂ ਉਹਨਾਂ ਨੂੰ ਮਿਲੇ ਨਹੀਂ ਸੀਗੇ, ਪਰ ਅਸੀਂ ਸਾਨੂੰ ਖੁਸ਼ੀ ਬੜੀ ਹੋਈ ਜਦੋਂ ਉਹਨਾਂ ਨੇ ਕਿਹਾ ਵੀ ਅਕਾਲ ਤਖਤ ਦੇ ਜਥੇਦਾਰ ਬਣ ਗਏ। ਸਾਡੇ ਮਨ 'ਚ ਬੜੀ ਖੁਸ਼ੀ ਹੋਈ ਵੀ ਸਾਡੇ ਇਲਾਕੇ ਦੇ ਜਥੇਦਾਰ ਹੈ ਤੇ ਇਸ ਗੱਲ ਦਾ ਬੜਾ ਮਾਣ ਜਿਹਾ ਸੀਗਾ ਸਾਨੂੰ ਬਹੁਤ, ਤੇ ਇਹ ਅਸੀਂ ਵੇਖਿਆ ਉੱਥੇ। ਬਾਕੀ ਉਹ ਠੀਕ ਇਨਸਾਨ ਸੀ, ਕਥਾ ਬਹੁਤ ਵਧੀਆ ਕਰਦੇ ਸੀ, ਗੁਰੂ ਸਾਰੇ ਅੱਗੇ ਦੀ ਕਥਾ ਕਰਦੇ ਵੀ ਅਸੀਂ ਉੱਥੇ ਗੁਰੂ ਘਰ ਦਰਸ਼ਨ ਕੀਤੇ ਆ ਤੇ ਇਸ ਤਰ੍ਹਾਂ ਉਹ ਮਤਲਬ ਬਹੁਤ ਚੰਗੇ ਸੀਗੇ। ਹਾਂ।
ਅੱਛਾ ਬਾਬਾ ਜੀ, ਜਿਸ ਤਰ੍ਹਾਂ ਤੁਸੀਂ ਉਹਨਾਂ ਨੂੰ ਕਦੇ ਕਥਾ ਕਰਦੇ ਸੁਣਿਆ ਜਾਂ ਫਿਰ ਜਿਸ ਤਰ੍ਹਾਂ ਇਹ ਵੀ ਪਿੰਡ ਵਾਲਿਆਂ ਵੱਲੋਂ ਕਿਹਾ ਜਾਂਦਾ ਸੀਗਾ ਕਿ ਕਚਹਿਰੀ ਜਿਹੜੀ ਉਹਨਾਂ ਦੀ ਲੱਗਦੀ ਹੁੰਦੀ ਸੀਗੀ, ਜਿੱਥੇ ਪੰਜਾਬ ਦੇ ਵੱਖੋ ਵੱਖਰੇ ਥਾਵਾਂ ਤੋਂ ਵੀ ਲੋਕ ਆਉਂਦੇ ਹੁੰਦੇ ਸੀਗੇ ਆਪਣੇ ਫੈਸਲੇ ਜਿਹੜੇ ਆ ਉਹ ਫੈਸਲਾ ਕਰਵਾਉਣ ਲਈ, ਕੋਈ ਵੀ ਮਸਲਾ ਅਗਰ ਖੜ ਜਾਂਦਾ ਸੀਗਾ, ਤਾਂ ਉਸ ਸੰਬੰਧਿਤ ਵੀ ਤੁਸੀਂ ਜਾਣਕਾਰੀ ਰੱਖਦੇ ਸੀਗੇ, ਉਹਨਾਂ ਨੂੰ ਕਦੇ ਮਿਲਣ ਜਾਂਦੇ ਸੀ ਜਾਂ ਸੁਣਦੇ ਹੁੰਦੇ ਸੀ?
ਨਹੀਂ, ਅਸੀਂ ਬਾਬਾ ਜੀ ਦੀ ਸੇਵਾ ਵਿੱਚ ਰਹਿੰਦੇ ਸੀ। ਅਸੀਂ ਕੋਈ ਬਾਹਲੀ ਜਾਣਕਾਰੀ ਇਸ ਪਾਸੇ ਸਾਡਾ ਦਿਮਾਗ ਨਹੀਂ ਸੀ ਜਾਂਦਾ, ਅਸੀਂ ਤਾਂ ਬਾਬਾ ਜੀ ਦੀ ਸੇਵਾ ਵਿੱਚ ਹੀ ਰਹਿੰਦੇ ਸੀ। ਪਰ ਇਹ ਤਾਂ ਜਦੋਂ ਅਸੀਂ ਨਾ ਤੇਰਾਂ ਮੰਜ਼ਿਲੇ ਸਥਾਨ ਤੇ ਜਾ ਵੜੇ ਸੀਗੇ ਇੱਥੋਂ ਕੁਛ ਸਮੇਂ ਵਾਸਤੇ, ਬਾਬਾ ਨਰੈਣ ਸਿੰਘ ਮਹਾਰਾਜ ਢਿੱਲੇ ਵੀ ਰਹਿੰਦੇ ਸੀਗੇ ਤੇ ਉਸ ਜਗ੍ਹਾ ਤੇ ਇੱਕ ਕਾਉਂਕੇ ਪਿੰਡ ਤੋਂ ਸੰਗਤ ਆਈ ਸੀ, ਜਿਹਦੇ ਨਾਲ ਭਾਈ ਮੇਜਰ ਸਿੰਘ ਵੀ ਸੀਗਾ, ਉਹ ਹਜੇ ਵੀ ਹੈਗੇ ਆ, ਬਜ਼ੁਰਗ ਹੋਏ ਵੇ ਆ। ਉਹ ਬਾਬਾ ਜੀ ਦੇ ਸੇਵਕ ਸੀ ਨਿੱਜੀ। ਤੇ ਬਾਬਾ ਜੀ ਨੇ ਬਾਬਾ ਜੀ ਕੋਲੇ ਕਹਿਣ ਲੱਗੇ, ਬਾਬਾ ਜੀ ਵੀ ਮੇਜਰ ਉਹਦਾ ਆਪਣੇ ਜਥੇਦਾਰ ਦਾ ਪਤਾ ਕਰਕੇ ਦਿਓ। ਬਾਬਾ ਜੀ ਦਾਸ ਨੂੰ ਭੇਜਦੇ ਸੀ।
ਵੀ ਪਤਾ ਕਰੋ। ਤੇ ਅਸੀਂ ਫਿਰ ਬਾਬਾ ਜੀ ਕਹਿੰਦੇ ਵੀ ਕਿਤੋਂ ਹੀ ਪਤਾ ਕਰੋ, ਪਤਾ ਕਰੋ। ਤੇ ਅਸੀਂ ਫਿਰ ਸੰਪਰਕ ਕੀਤਾ ਕਿਸੇ ਅਫਸਰ ਦੇ ਨਾਲ, ਜੇ ਨਾ ਮਿਲਿਆ ਤਾਂ ਮੈਨੂੰ ਕੋਈ ਡਰ ਨਹੀਂ। ਸ਼ਿਵ ਕੁਮਾਰ ਸੀ ਕੋਈ ਉਦੋਂ ਪੰਡਤ, ਸ਼ਿਵ ਕੁਮਾਰ, ਉਹਦਾ ਨਾਲ। ਤੇ ਉਹਨਾਂ ਨੂੰ ਮੈਂ ਆਖਿਆ ਵੀ ਮੈਨੂੰ ਜਥੇਦਾਰ ਦਿਖਾ ਦਿਓ। ਉਹ ਮੈਨੂੰ ਕਹਿੰਦੇ ਕਾਲਾ ਸਿੰਘ ਕੀ ਲੈਣਾ ਦੇਖ ਕੇ। ਮੈਂ ਕਿਹਾ ਨਹੀਂ, ਮੈਂ ਉਹਨਾਂ ਦੇ ਦਰਸ਼ਨ ਕਰਨਾ ਚਾਹੁੰਦਾ। ਉਹ ਕਹਿੰਦੇ ਹੁਣ ਦਰਸ਼ਨ ਦਾ ਸਮਾਂ ਨਹੀਂ ਹੈ। ਤੇ ਅਸੀਂ ਉਹਨਾਂ ਦੇ ਨਾਲ ਤੁਰ ਪਏ। ਉੱਥੇ ਇੱਕ ਥਾਣੇ ਦੇ ਨਾਲ ਜਗ੍ਹਾ ਹੈ, ਉਹ ਸਭ ਪਤਾ ਨਹੀਂ ਸਟਾਫ ਸਟੂਪ ਕਹਿੰਦੇ ਆ ਉਸ ਨੂੰ ਜਗ੍ਹਾ। ਹਾਂਜੀ, ਉੱਥੇ ਗਏ। ਉਹਨਾਂ ਦੀ ਜਿਹੜੀ ਰੋਮ ਸੀ ਉਹ ਦਾੜਾ ਐਂ ਖਿਲਰਿਆ ਹੋਇਆ ਸੀ ਬਹੁਤ, ਇੱਕ ਪਾਸੇ ਦੀ ਲੱਤ ਮੋੜ ਕੇ ਧੌਣ ਕੰਨੀ ਲਾਈ ਹੋਈ ਸੀ ਤੇ ਮਰੋ- ਬਾਹਾਂ ਮਰੋੜ ਤੋਂ ਰੋੜਾਂ ਕੀਤੀਆਂ ਹੋਈਆਂ ਸੀ। ਮਾੜੀ ਜਿਹੀ ਉਹਨਾਂ ਦੇ ਨੇਤਰ ਫਰਕ ਦੇ ਦੀਂਹਦੇ ਸੀ ਮਾੜੇ ਮਾੜੇ, ਤੇ ਮੱਖੀਆਂ ਵੀ ਇੱਕ ਦੌੜਦੀਆਂ ਸੀ ਉੱਤੇ। ਜਾਣੀ ਬਹੁਤ ਭੈੜੀ ਹਾਲਤ ਕੀਤੀ ਸੀ। ਮਨ ਨੂੰ ਦੁੱਖ ਬਹੁਤ ਲੱਗਿਆ। ਤੇ ਇਨ ਮੈਨੂੰ ਮੈਂ ਤਾਂ ਮਿੰਟ ਜਾਂ ਦੋ ਮਿੰਟ ਦਾ ਹੀ ਕੰਮ ਸੀ ਇਹ। ਤੇ ਮਗਰੇ ਉਹ ਅਫਸਰ ਆ ਗਿਆ ਜਿਹੜਾ ਉੱਥੋਂ ਦਾ ਐਸਐਸਪੀ ਸੀ ਘੋਟਣਾ, ਪਤਾ ਨਹੀਂ ਕੀ ਨਾਂ ਸੀ ਉਹਦਾ। ਤੇ ਉਹਨੇ ਆਉਣ ਸਾਰ ਫਿਰ ਗੁੱਸੇ ਹੋ ਗਏ ਉਹ, ਕਿਹਨੇ ਵਾੜਿਆ ਇਹਨੂੰ, ਕਿਹਨੇ ਵਾੜਿਆ ਇਹਨੂੰ, ਕੱਢੋ ਬਾਹਰ ਇਹਨੂੰ, ਬਾਹਰ ਕੱਢੋ। ਅਸੀਂ ਫਟਾਫਟ ਬਾਹਰ ਨਿਕਲ ਗਏ। ਸਾਨੂੰ ਉਹਨਾਂ ਨੇ ਇਸ਼ਾਰਾ ਕਰਤਾ, ਕਹਿੰਦੇ ਉਹ ਗੁੱਸੇ ਹੋ ਗਏ, ਬਾਹਰ ਨਿਕਲ ਜਾਓ।
ਜਦੋਂ ਤੁਸੀਂ ਉੱਥੇ ਗਏ ਫਿਰ ਤੁਹਾਨੂੰ ਅੰਦਰ ਜਾਣ ਦੀ ਪਰਮਿਸ਼ਨ ਕਿਹਨਾਂ ਨੇ ਦਿੱਤੀ ਸੀ? ਕੋਈ ਪਹਿਲਾਂ ਮਿਲਿਆ ਸੀਗਾ ਜੀ ਤੁਹਾਨੂੰ?
ਆਪਣਾ ਸ਼ਿਵ ਕੁਮਾਰ ਸੀਗਾ।
ਅੱਛਾ।
ਉਹ ਉਹਦੇ ਨਾਲ ਸਾਡਾ ਪ੍ਰੇਮ ਸੀਗਾ, ਐਂ ਗਏ ਸੀ, ਉਹ ਗਏ ਸੀ।
ਅੱਛਾ, ਉਹ ਤੁਹਾਨੂੰ ਲੈ ਗਏ ਸੀ।
ਤੇ ਇਹ ਵੀ ਸੀਗਾ ਕੋਲੇ ਆਪਣਾ ਕੀ ਜਿਹੜਾ ਐਸਐਚਓ ਸੀਗਾ, ਗੁਰਦੀਪ ਸਿੰਘ ਨਾਂ ਸੀ ਉਹਦਾ ਸ਼ਾਇਦ, ਭਾਰਾ ਜਿਹਾ, ਉਹ ਵੀ ਸੀਗਾ, ਉਹ ਵੀ ਨਾਲ ਹੀ ਗਿਆ ਸਾਡੇ।
ਸਿੰਘ, ਹਾਂਜੀ
ਤੇ ਮੈਨੂੰ ਮੈਂ ਤਾਂ ਦਸ ਬਾਰਾਂ ਜਾਣੇ ਸੀ ਉੱਥੇ, ਪੁਲਿਸ ਮੁਲਾਜ਼ਮ ਕਾਫੀ ਸੀਗੇ। ਅਸੀਂ ਰੌਲੇ ਜਿਹੇ ਦੇ ਵਿੱਚ ਹੀ ਵੜ ਗਏ ਤੇ ਵੜ ਗਏ ਤਾਂ ਆਹ ਕੋਈ ਵੇਖਿਆ, ਜਦੋਂ ਸਾਨੂੰ ਬਾਹਰ ਕੱਢਤਾ ਫੇਰ ਅਸੀਂ ਖੜੇ ਨਹੀਂ ਉੱਥੇ।
ਜੀ।
ਹੋਰ ਸਾਡੇ ਨਾਲ ਸੰਗ ਦਾ ਕੋਈ ਬੰਦਾ ਨਹੀਂ ਗਿਆ, ਅਸੀਂ ਇਕੱਲੇ ਹੀ ਗਏ ਸੀ।
ਅੱਛਾ, ਤੁਸੀਂ ਪਹਿਲਾਂ ਵੀ ਜਿਹੜੇ ਆ ਜਥੇਦਾਰ ਗੁਰਦੇਵ ਗੁਰਦੇਵ ਸਿੰਘ ਕਾਉਂਕੇ ਉਹਨਾਂ ਨੂੰ ਮਿਲੇ ਹੋ ਜਾਂ ਉਹਨਾਂ ਨੂੰ ਕਿਤੇ ਦੇਖਿਆ ਸੀ?
ਉਹਨਾਂ ਨੂੰ ਵੇਖਿਆ ਸੀ, ਦੋ ਤਿੰਨ ਗੇਰੀ ਵੇਖਿਆ ਤੇ ਉਹਨਾਂ ਦਾ ਬਹੁਤ ਵਧੀਆ ਜਵਾ ਦਾੜਾ ਸੋਹਣਾ ਲੱਗਦਾ ਸੀ ਤੇ ਉਹਨਾਂ ਨਾਲ ਹਮਦਰਦੀ ਸੀ ਸਾਨੂੰ ਬਈ ਉਹ ਜਥੇਦਾਰ ਹੈ, ਬਈ ਇਹ ਸਾਡੇ ਇਲਾਕੇ ਦੇ ਜਥੇਦਾਰ ਬਣੇ, ਸਾਨੂੰ ਬੜੀ ਖੁਸ਼ੀ ਹੈ। ਇਹ ਸਾਨੂੰ ਉਹਨਾਂ ਨਾਲ ਹਮਦਰਦੀ ਸੀ।
ਅੱਛਾ, ਵੇਖਦੇ ਹੋ ਤੁਸੀਂ ਫਿਰ ਪਛਾਣ ਲਿਆ ਸੀਗਾ ਕਿ ਉਹੀ ਨੇ ਜੀ?
ਹਾਂ, ਸਾਨੂੰ ਪਛਾਣ ਆਈ ਵੀ ਉਹੀ ਨੇ ਉਹ। ਤੇ ਉਹਨਾਂ ਦੇ ਚਿਹਰੇ ਤੋਂ ਪਤਾ ਲੱਗਦਾ ਸੀ ਰੰਗ ਕਾਲਾ ਹੋਇਆ ਵਾ ਸੀ, ਜਮਾ ਰੰਗ ਕਾਲਾ ਹੋਇਆ ਵਾ ਸੀ। ਇਹ ਚੀਜ਼ ਅਸੀਂ ਵੇਖੀ ਹੈ।
ਅੱਛਾ, ਉਸ ਦੇ ਬਾਅਦ ਫਿਰ ਤੁਸੀਂ ਐਸਐਸਪੀ ਨਾਲ ਜਾਂ ਫਿਰ ਐਸਐਚਓ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਕਿ ਇਹਨਾਂ ਨੂੰ ਕਿਉਂ? ਹਾਂ,
ਸਾਨੂੰ ਤਾਂ ਕਹਿੰਦੇ ਭੱਜ ਜਾ ਇੱਥੋਂ, ਦਬਾ ਦਬਾ ਨਿਕਲ ਜਾ ਤੂੰ, ਸਾਹਿਬ ਗੁੱਸੇ ਬਹੁਤ ਆ, ਭੱਜ ਜਾ ਤੂੰ।
ਅੱਛਾ, ਮਤਲਬ ਤੁਹਾਨੂੰ ਵੀ ਉਹਨਾਂ ਨੇ ਇੱਕ ਤਰ੍ਹਾਂ ਝਿੜਕ ਕੇ ਹਨਾ?
ਹਾਂ, ਸਾਨੂੰ ਭਜਾ ਤਾ ਉੱਥੋਂ। ਅਸੀਂ ਆ ਕੇ ਬਾਬਾ ਜੀ ਕੋਲੇ ਸਾਰਾ ਬਚਨ ਦੱਸਿਆ। ਮੈਂ ਕਿਹਾ ਬਾਬਾ ਜੀ ਉਹਨਾਂ ਦੀ ਹਾਲਤ ਬਹੁਤ ਭੈੜੀ ਹੈ, ਆਹ ਹਾਲਤ ਹੈ। ਹਾਂ, ਉਹਦੇ ਉਹਨਾਂ ਦੇ ਵਿੱਚੋਂ ਕੋਈ ਬੰਦਾ ਬੋਲਿਆ ਵੀ ਇਹਨੂੰ ਤਾਂ ਕੱਲ ਨੂੰ ਭਗੌੜਾ ਕਰ ਦੇਣਾ।
ਅੱਛਾ।
ਹਾਂ, ਇਹ ਵੀ ਬਚਨ ਬੋਲਿਆ, ਪਰ ਉਹ ਸਾਨੂੰ ਮੈਨੂੰ ਇਹ ਨਹੀਂ ਪਤਾ ਸੀ ਕੌਣ ਸੀ, ਬੰਦੇ ਵਾਲੇ ਸੀ। ਕਹਿੰਦੇ ਇਹਨੂੰ ਤਾਂ ਭਗੌੜਾ ਕਰ ਦੇਣਾ ਕੱਲ੍ਹ ਨੂੰ। ਉਹਦੇ ਹੀ ਅਫਸਰ ਆ ਗਏ, ਜਿਹੜਾ ਉਹ ਵੱਡਾ ਅਫਸਰ ਆਇਆ ਸੀ, ਤੇ ਉਹਦੀ ਆ ਕੇ ਉਹ ਇਹਨੂੰ ਕਿਹਨੇ ਵਾੜਿਆ, ਇਹਨੂੰ ਕਿਹਨੇ ਵਾੜਿਆ, ਕੱਢੋ ਬਾਹਰ ਇਹਨੂੰ। ਮੈਨੂੰ ਬਾਹਰ ਕੱਢ ਦਿੱਤਾ ਤੇ ਸੇਵਕ ਮਗਰ ਦਾ ਚਲਿਆ ਜਾ ਤੂੰ ਉੱਥੋਂ, ਭੱਜ ਜਾ, ਸਾਹਮਣੇ ਨਾ ਹੋਣਾ, ਸਾਹਮਣੇ ਹੋ ਜੀ ਇਹਨਾਂ ਦੇ। ਅਸੀਂ ਉੱਥੋਂ ਚਲੇ ਆਏ।
ਅੱਛਾ, ਜਿਹੜਾ ਤੁਸੀਂ ਕਿਹਾ ਮਿਲਣ ਤੁਸੀਂ ਕਿੰਨੀ ਤਰੀਕ ਨੂੰ ਜਾਂਦੇ ਹੋ, ਇੱਕ ਨੂੰ ਜਾਂ ਉਸ ਤੋਂ ਪਹਿਲਾਂ ਜੀ?
ਮੈਨੂੰ ਉਹ ਤਰੀਕ ਨਹੀਂ ਯਾਦ ਐ, ਮੈਂ ਕਹਿੰਦਾ ਤੁਹਾਨੂੰ ਉਦੋਂ ਆਹੀ ਦਿਨ ਜੇ ਸੀਗੇ, ਪਤਾ ਨਹੀਂ ਕਿਹੜੀ ਤਰੀਕ ਸੀਗੀ, ਤੇ ਪਰ ਉਹਨਾਂ ਨੇ ਕਹਿੰਦੇ ਸੀ ਵੀ ਇਹਨੂੰ ਭਗੌੜਾ ਕਰ ਦਿਓ, ਸਵੇਰੇ ਭਗੌੜਾ ਕਰ ਦੇਣਾ ਇਹਨੂੰ। ਇਹ ਵੀ ਗੱਲ ਮੈਂ ਸੁਣੀ ਹੈ।
ਅੱਛਾ, ਤੇ ਉਸ ਦੇ ਬਾਅਦ ਵਿੱਚ ਤੁਹਾਡੀ ਫਿਰ ਸੰਗਤ ਦੇ ਨਾਲ ਕੀ ਗੱਲਬਾਤ ਹੋਈ?
ਹਾਂ,
ਬਾਬਾ ਜੀ ਨੂੰ ਤੁਸੀਂ ਦੱਸਿਆ, ਫਿਰ ਅੱਗੇ ਕੀ ਹੋਇਆ ਜੀ?
ਅਸੀਂ ਅਸੀਂ ਬਾਬਾ ਜੀ ਕੋਲੇ ਆ ਕੇ ਦੱਸਿਆ ਬਈ ਜੀ ਬਾਬਾ ਜੀ ਆਹ ਹਾਲਤ ਸੀ, ਇਦਾਂ ਉਹਨਾਂ ਨੇ ਕੀਤਾ। ਬਾਬਾ ਜੀ ਕਹਿੰਦੇ ਬਹੁਤ ਮਾੜੀ ਗੱਲ ਹੋ ਗਈ, ਇਹ ਚੰਗਾ ਨਹੀਂ ਹੋਇਆ। ਸਾਡੇ ਮਨ ਦੇ ਵਿੱਚ ਇੱਕ ਬਲਬਲਾ ਸੀ, ਮੈਂ ਆਖਿਆ ਵੀ ਜੇ ਉਹ ਠੀਕ ਠਾਕ ਮਿਲ ਜਾਣ ਤੇ ਫਿਰ ਅਸੀਂ ਅਪਰੋਚ ਕਰਨੀ ਸੀ ਉਹਨਾਂ ਨੂੰ ਛਡਾਉਣ ਦੀ। ਅਸਲੀ ਸਾਡੇ ਮਨ ਦੀ ਇਹ ਗੱਲ ਸੀਗੀ ਵੀ ਉਹ ਛਡਾਇਆ ਜਾਵੇ। ਤੇ ਜਦੋਂ ਉਹਨਾਂ ਦੀ ਹਾਲਤ ਬੜੀ ਭੈੜੀ ਲੱਗੀ, ਉਹ ਤਾਂ ਕੋਈ ਵੀ ਮੈਨੂੰ ਤਾਂ ਮੈਂ ਤਾਂ ਵੀ ਉਹ ਕਿਤੇ ਵਿਚਾਰੇ ਸੁਰਤੀ ਸੀ ਮਾੜੀ ਮੋਟੀ ਉਹਨਾਂ ਨੂੰ, ਉਹ ਤਾਂ ਸਰੀਰ ਲੱਗਿਆ ਵਰਗਾ ਹੀ ਸੀ ਉਹਨਾਂ ਦਾ।
ਤੇ ਲਹੂ ਵਗੈਰਾ ਵੀ ਨਿਕਲ ਰਿਹਾ ਸੀ ਸਰੀਰ 'ਚ?
ਨਹੀਂ, ਮੈਂ ਨਹੀਂ ਲਹੂ ਨਹੀਂ ਵੇਖਿਆ, ਮੇਰਾ ਲਹੂ ਵੱਲ ਧਿਆਨ ਨਹੀਂ ਗਿਆ। ਤੇ ਮੈਂ ਮਿੰਟ ਦੋ ਮਿੰਟ ਹੀ ਖੜੇ ਆ, ਦੇਖਿਆ ਉਹਨੇ ਲਲਕਾਰਾ ਮਾਰਤਾ ਅਫਸਰ ਨੇ ਮਗਰ ਆ ਕੇ, ਅਸੀਂ ਬਾਹਰ ਨਿਕਲ ਗਏ। ਬਸ ਇਸ ਤਰ੍ਹਾਂ ਹੋਇਆ ਸਾਡਾ।
ਅੱਛਾ ਬਾਬਾ ਜੀ, ਇਸ ਤੋਂ ਇਲਾਵਾ ਹੋਰ ਵੀ ਕਦੇ ਨੌਜਵਾਨਾਂ ਨੂੰ ਇੱਥੇ ਪੁਲਿਸ ਅਰੈਸਟ ਕਰਦੀ ਸੀਗੀ, ਜਾਂ ਕਦੇ ਜਿਸ ਤਰ੍ਹਾਂ ਖਾੜਕੂ ਦੌਰ ਚੱਲਦਾ ਸੀਗਾ ਤਾਂ ਖਾੜਕੂ ਵਗੈਰਾ ਇੱਥੇ ਆ ਜਾਂਦੇ ਸੀਗੇ, ਜਾਂ ਕੋਈ ਲਾਗੇ ਪਿੰਡਾਂ ਦਾ ਕੋਈ ਖਾੜਕੂ ਇੱਥੇ ਹੋਇਆ ਜਿਹਨੂੰ ਪੁਲਿਸ ਨੇ ਅਰੈਸਟ ਕੀਤਾ ਹੋਵੇ, ਇਦਾਂ ਦੇ ਕੇਸ ਅੱਗੇ ਵੀ ਤੁਹਾਡੇ ਕੋਲ ਆਉਂਦੇ ਸੀ?
ਅਸੀਂ ਕੇਸ ਨਹੀਂ ਸੀ ਆਉਂਦੇ, ਕਈ ਇਹੋ ਜਿਹੇ ਸੰਗੀ ਬੰਦੇ ਆ ਜਾਂਦੇ ਸੀ ਵੀ ਸਾਡੇ ਬੰਦੇ ਨੂੰ ਛਡਾਓ। ਇਧਰ ਸਿੱਧਵਾਂ ਬੇਟ ਕੰਨੀਓਂ ਸੀ ਕੋਈ ਬੰਦਾ, ਤੇ ਉਹ ਬੰਦਾ ਬਾਬਾ ਜੀ ਕੋਲੇ ਆਇਆ, ਬਾਬਾ ਜੀ ਨੇ ਕਿਹਾ ਬਈ ਉਹਨੂੰ ਛਡਾਓ ਬਈ ਇਹ ਚੰਗਾ ਬੰਦਾ ਹੈ। ਤੇ ਉਹ ਵੀ ਅਸੀਂ ਕਿਹਾ, ਇੱਕ ਕੋਈ ਡਿਪਟੀ ਜੋਗਿੰਦਰ ਸਿੰਘ ਹੁੰਦਾ ਸੀ ਇੱਥੇ, ਉਹ ਉਹ ਤੋਂ ਕਹਿ ਕੇ ਛਡਾਇਆ। ਫਿਰ ਆਪਣੇ ਇੱਕ ਡਾਕਟਰ ਸੇਖੋਂ, ਤੇ ਉਹਨੂੰ ਫੜ ਲਿਆ, ਕਹਿੰਦੇ ਤੇਰੇ ਕੋਲੇ ਗੁਰਜੰਟ ਆਉਂਦਾ ਤੇ ਉਹ ਬੜਾ ਹੱਡੀਆਂ ਦਾ ਕੰਮ ਕਰਦਾ ਹੈ, ਮਤਲਬ ਲੋਕਾਂ ਨੂੰ ਹੱਡੀਆਂ ਹੁੱਡੀਆਂ ਜੋੜਦਾ ਹੈ, ਢੂਹੀ ਦਾ ਬਹੁਤ ਇਲਾਜ ਕਰਦਾ, ਆਪਣੇ ਬੰਦੇ ਦਾ ਵੀ ਕੀਤਾ ਸੀ ਉਹਨੇ ਇਲਾਜ, ਤੇ ਸਾਨੂੰ ਉਹਦਾ ਧਿਆਨ ਸੀ। ਤੇ ਬਾਬਾ ਜੀ ਕਹਿੰਦੇ ਛਡਾਓ। ਅਸੀਂ ਫਿਰ ਜਾਂਦੇ, ਅਫਸਰ ਗੁੱਸੇ ਬਹੁਤ ਹੁੰਦੇ ਸੀ, ਤੁਸੀਂ ਅੱਤਵਾਦੀਆਂ ਨੂੰ ਛਡਾਉਂਦੇ ਹੋ। ਤੇ ਅਸੀਂ ਆਖਿਆ ਵੀ ਬਾਬਾ ਜੀ ਦਾ ਹੁਕਮ ਹੈ ਵੀ ਇਹ ਬਹੁਤ ਚੰਗਾ ਬੰਦਾ ਹੈ, ਇਹਨੇ ਬੜੇ ਅਫਸਰ ਵੀ ਠੀਕ ਕੀਤੇ ਆ, ਤੁਸੀਂ ਇਹਨੂੰ ਛੱਡੋ। ਉਦੋਂ ਉਹਨਾਂ ਨੂੰ ਲਾਸ਼ ਬੰਨੀ ਹੋਈ ਸੀ ਤੇ ਉਹਨਾਂ ਨੂੰ ਬੰਨਣ ਬੰਨਣ ਵਾਸਤੇ ਪਤਾ ਨਹੀਂ ਕਿਵੇਂ ਕਰਦੇ ਸੀ
ਕਿ- ਕਿਹਨਾਂ ਦੀ ਲਾਸ਼ ਦੀ ਗੱਲ ਕਰ ਰਹੇ ਹੋ?
ਡਾਕਟਰ ਸੇਖੋਂ, ਤੇ ਉਹਨਾਂ ਨੂੰ ਫਿਰ ਉਹਨਾਂ ਨੇ ਮਤਲਬ ਛੱਡਤਾ ਸੀ।
ਅੱਛਾ, ਮੈਂ ਲਾਸ਼ ਵਾਲੀ ਗੱਲ ਨਹੀਂ ਸਮਝ ਲੱਗੀ, ਲਾਸ਼ ਵਾਲੀ ਕਿਵੇਂ ਤੁਸੀਂ ਗੱਲ ਵਿੱਚ ਜੋੜੀ?
ਰੱਸਾ ਰੱਸਾ।
ਅੱਛਾ, ਰੱਸਾ ਜਿਹੜਾ ਰੱਸੇ ਤੇ ਲਟਕਾਇਆ ਹੋਇਆ ਸੀ?
ਲਟਕਾਇਆ ਨਹੀਂ ਸੀ, ਕਹਿੰਦੇ ਇਹਨੂੰ ਲਟਕਾਉਣਾ ਹੈ।
ਅੱਛਾ।
ਹਾਂ, ਮੈਨੂੰ ਗੁੱਸੇ ਹੋ ਗਏ, ਕਹਿੰਦੇ ਤੂੰ ਕਿਉਂ ਛਡਾਉਣ ਆਉਣਾ ਹੈ? ਬਾਬਾ ਜੀ ਨੂੰ ਕਹੋ ਕਿਉਂ ਇਹਨਾਂ ਅੱਤਵਾਦੀਆਂ ਦੀ ਮਦਦ ਕਰਦੇ ਆ? ਤੇ ਮੈਂ ਕਿਹਾ ਜੀ ਇਹ ਤਾਂ ਲੋਕਾਂ ਦਾ ਭਲਾ ਕਰਦੇ ਆ, ਲੱਤਾਂ ਬਾਹਾਂ ਟੁੱਟੀਆਂ ਜੋੜਦੇ ਆ ਵਿਚਾਰੇ। ਉਹਨਾਂ ਦੇ ਉੱਤੇ ਇਲਜ਼ਾਮ ਸੀ ਬਈ ਕੋਈ ਗੁਰਜੰਟ ਸਿੰਘ ਨਾਂ ਦਾ ਬੰਦਾ ਸੀ ਵੀ ਤੁਹਾਡੇ ਕੋਲੇ ਆਉਂਦਾ।
ਗੁਰਜੰਟ ਸਿੰਘ ਬੁੱਧ ਸਿੰਘ ਵਾਲਾ ਮੇਰੇ ਹਿਸਾਬ ਨਾਲ ਜਿਹੜਾ ਆਪਾਂ ਸੁਣਦੇ ਵੀ।
ਰਾਜਸਥਾਨੀ ਕਹਿੰਦੇ ਸੀ ਉਹਨੂੰ,
ਅੱਛਾ,
ਰਾਜਸਥਾਨੀ ਕਹਿੰਦੇ ਸੀ। ਤੇ ਉਹਨੂੰ ਫਿਰ ਉਹਨਾਂ ਨੇ ਮਤਲਬ ਛੱਡਤਾ ਸੀ ਡਾਕਟਰ ਸਾਹਿਬ ਨੂੰ। ਸਾਡਾ ਉਦੋਂ ਬਾਅਦ ਉਹਨਾਂ ਦਾ ਪ੍ਰੇਮ ਡਾਕਟਰ ਸਾਹਿਬ ਨਾਲ ਪੈ ਗਿਆ। ਫਿਰ ਅਸੀਂ ਮਿਲਦੇ ਗਿਲਦੇ ਵੀ ਉਹਨਾਂ ਨੂੰ ਰਹੇ ਆ। ਐਂ ਇਦਾਂ ਦੇ ਬੰਦੇ ਕਈ ਆਉਂਦੇ ਸੀ। ਆਪਣੇ ਜਿਹੜਾ ਮੁੰਡਾ ਏਕਮ ਸੀਗਾ ਕੌਂਕਿਆਂ ਤੋਂ, ਉਹ ਜਥੇਦਾਰ ਜੀ ਕੋਲੇ ਬਹੁਤ ਜਾਂਦਾ ਆਉਂਦਾ ਸੀ। ਉਹ ਸਾਡੇ ਕੋਲੇ ਗੱਲਬਾਤ ਕਰਦਾ ਕੁਰਦਾ ਰਹਿੰਦਾ ਸੀਗਾ। ਉਹਨੂੰ ਵੀ ਛਡਾਇਆ ਕਿ ਉਹਨੂੰ ਪੁਲਿਸ ਪੈ ਗਈ ਤੇ ਗੁਰਦੀਪ ਸਿੰਘ ਨੂੰ ਕਿਹਾ ਵੀ ਇਹ ਇਹ ਅੱਗੇ ਇਹਦਾ ਭਰਾ ਲੈ ਗਏ ਫੜ ਕੇ, ਵੀ ਇਹਨੂੰ ਮਾਰ ਦੇਣਗੇ, ਇਹਨੂੰ ਕਿਉਂ ਵਿਚਾਰੇ ਨੂੰ। ਉਹ ਸਾਡੀ ਗੱਲ ਇੰਨੀ ਕੁ ਮੰਨ ਲੈਂਦੇ ਸੀ। ਬਸ ਮੰਨਣ ਦਾ ਕਾਰਨ ਇਹ ਸੀ ਵੀ ਸਰਦਾਰ ਬੂਟਾ ਸਿੰਘ ਬਾਬਾ ਜੀ ਕੋਲੇ ਆਉਂਦਾ ਸੀ ਕਿਤੇ ਨਾ ਕਿਤੇ।
ਜਦੋਂ ਫਿਰ ਜਥੇਦਾਰ ਨੂੰ ਭਗੌੜਾ ਕਰਾਰ ਦੇ ਦਿੰਦੇ ਆ ਤੇ ਉਹਦੇ ਬਾਅਦ ਵਿੱਚ ਫਿਰ ਪੁਲਿਸ ਦੁਬਾਰਾ ਫਿਰ ਵੀ ਤੁਹਾਡੇ ਕੋਲ ਆਂਦੀ ਪੁੱਛਗਿੱਛ ਕਰਨ ਲਈ ਜਾਂ?
ਨਹੀਂ, ਸਾਡੇ ਕੋਲੇ ਕੋਈ ਨਹੀਂ ਆਇਆ। ਅਸੀਂ ਤਾਂ ਆਪਦਾ ਵਿਚਾਰ ਰੱਖਦੇ ਸੀ। ਸਾਡਾ ਉਦੋਂ ਸਮਾਂ ਇਹੋ ਜਿਹਾ ਸੀ, ਸਾਨੂੰ ਤਾਂ ਐ ਹੁੰਦਾ ਸੀ ਵੀ ਕਿਹੜੇ ਵੇਲੇ ਕੋਈ, ਕਿਉਂ ਬਾਬਾ ਜੀ ਤੇ ਫਾਇਰਿੰਗ ਹੋ ਗਈ ਸੀ, ਅਸੀਂ ਆਪ ਦਾ ਬਚਾਅ ਕਰਦੇ ਸੀ।
ਠੀਕ ਹੈ। ਜਿਸ ਟਾਈਮ ਤੁਸੀਂ ਛਡਾਣ ਵੀ ਜਾਂਦੇ ਹੁੰਦੇ ਸੀਗੇ ਉਸ ਟਾਈਮ ਪੁਲਿਸ ਵੀ ਤੁਹਾਨੂੰ ਤਾਂ ਨਹੀਂ ਉਸ ਸੰਬੰਧ ਦੇ ਵਿੱਚ ਪੁੱਛਦੀ ਵੀ ਤੁਸੀਂ ਕਿਉਂ ਛਡਾਣ ਆਉਂਦੇ ਹੋ, ਜਾਂ ਅੱਗੇ ਤੁਹਾਨੂੰ ਟੌਰਚਰ ਵਗੈਰਾ ਤਾਂ ਨਾ ਸੀ ਕਰਦੇ?
ਨਹੀਂ ਨਹੀਂ ਨਹੀਂ, ਉੱਥੇ ਨਹੀਂ। ਅਸੀਂ ਫਰੀਦਕੋਟ ਕੰਨੀ ਕੋਈ ਉਦੋਂ ਹੁੰਦਾ ਸੀਗਾ ਸੇਵਾਦਾਸ ਮਹੰਤ ਹੁੰਦਾ ਸੀ ਕੋਈ, ਉਹ ਉਹ ਸਾਡੇ ਕੋਲੇ ਗੇੜਾ ਗੂੜਾ ਮਾਰਦਾ ਸੀ ਕਿ ਉਹਦੇ ਕੋਲੇ ਗਏ ਸੀ ਛਡਾਉਣ ਵੀ ਵੀ ਛੱਡ ਦਿਓ ਬੰਦੇ, ਕੌਂਕਿਆਂ ਦੇ ਬੰਦੇ ਸੀ ਵੀ ਤਿੰਨ ਚਾਰ, ਉਹਨਾਂ ਨੂੰ ਵੀ ਛਡਾਇਆ ਸੀ। ਹੈਂ, ਜਿਹੜਾ ਆ ਕੇ ਬਾਬਾ ਜੀ ਕੋਲ ਕਹਿੰਦਾ ਬਾਬਾ ਜੀ ਉਹਨਾਂ ਨੂੰ ਛਡਾਓ, ਬਾਬਾ ਜੀ ਕਹਿੰਦੇ ਪਤਾ ਕਰ ਲਾ। ਅਸੀਂ ਫਿਰ ਅਪਰੋਚ ਕਰਕੇ ਛਡਾਉਂਦੇ ਸੀ। ਫਿਰ ਉਹਨਾਂ ਨੂੰ ਪੁਲਿਸ ਲਿਖਤ ਵੀ ਲੈਂਦੀ, ਕਹਿੰਦੀ ਲਿਖਤ, ਮੈਂ ਕਿਹਾ ਲਿਖਤ ਦਿਓ, ਤੁਸੀਂ ਸਹੀ ਬੰਦੇ ਲਿਖ ਦਿਓ ਨਾ, ਫਿਰ ਉਹ ਲਿਖ ਵੀ ਦਿੰਦੇ ਸੀ।
ਅੱਛਾ, ਪ੍ਰਕਾਸ਼ ਸਿੰਘ ਬਾਦਲ ਉਹਨਾਂ ਨੇ ਵੀ ਜਦੋਂ ਕਿਹਾ ਸੀ ਕਿ ਖਾਣਾ ਵਗੈਰਾ ਉਹਨਾਂ ਤੱਕ ਪਹੁੰਚਾਇਆ ਜਾਵੇ, ਉਹਨਾਂ ਨੂੰ ਕੱਪੜੇ ਵਸਤਰ ਵਗੈਰਾ ਗੁਰਦੇਵ ਸਿੰਘ ਕਾਉਂਕੇ ਉਹਨਾਂ ਨੂੰ ਜਿਹੜਾ ਦਿੱਤੇ ਜਾਣ, ਤਾਂ ਉਸ ਸੰਬੰਧੀ ਤੁਹਾਡੀ ਗੱਲਬਾਤ ਹੋਈ ਸੀ ਕਿ ਜੀ ਬਾਬਾ ਨੇ?
ਨਹੀਂ, ਸਾਡੀ ਕੋਈ ਗੱਲ ਨਹੀਂ ਹੋਈ। ਸਾਡੀ ਕਦੇ ਬਾਦਲ ਸਾਹਿਬ ਨਾਲ ਕੋਈ ਇਹੋ ਜਿਹੀ ਗੱਲ ਨਹੀਂ ਹੋਈ ਤੇ ਨਾ ਹੀ ਕਿਸੇ ਹੋਰ ਨਾਲ। ਕਿਉਂ ਆਪਣਾ ਘਰ ਇਹੋ ਜਿਹਾ, ਇੱਥੇ ਹਰ ਤਰ੍ਹਾਂ ਦਾ ਬੰਦਾ ਆਉਂਦਾ, ਕੋਈ ਸਿਆਸੀ ਹੋਵੇ ਉਹ ਵੀ ਆਉਂਦਾ, ਮੱਥਾ ਟੇਕਣ ਆਉਂਦੇ ਆ, ਸਾਰਿਆਂ ਦਾ ਅਸੀਂ ਸਤਿਕਾਰ ਕਰਦੇ ਹਾਂ, ਕਿਉਂਕਿ ਇੱਥੇ ਬਾਬਾ ਜੀ ਦਾ ਹੁਕਮ ਜੀ ਕਿਸੇ ਨੂੰ ਮਾੜਾ ਕਿਹਾ ਹੀ ਨਹੀਂ ਜਾਂਦਾ।
ਅੱਜ ਜਿਹੜੀ ਫਿਰ ਰਿਪੋਰਟ ਲੰਬੇ ਅਰਸੇ ਬਾਅਦ ਨਿਕਲ ਕੇ ਬਾਹਰ ਆ ਰਹੀ ਹੈ, ਤਾਂ ਬਾਬਾ ਜੀ ਤੁਹਾਨੂੰ ਕੀ ਲੱਗਦਾ ਆ, ਤੁਹਾਡਾ ਮੰਨਣਾ ਕੀ ਹੈ ਇਸ ਸੰਬੰਧ ਦੇ ਵਿੱਚ ਕਿ ਕੀ ਹੋਇਆ ਹੋਊਗਾ ਜਿਹੜੇ ਜਥੇਦਾਰ ਸਾਹਿਬ ਦਾ ਜੋ ਜਿਸ ਤਰ੍ਹਾਂ ਪਰਿਵਾਰ ਇਲਜ਼ਾਮ ਲਗਾ ਰਿਹਾ ਆ ਕਿ ਉਹਨਾਂ ਨੂੰ ਤਸ਼ੱਦਦ ਕਰਕੇ ਟੋਟੇ ਟੋਟੇ ਕਰਕੇ ਦਰਿਆ ਦੇ ਵਿੱਚ ਸੁੱਟ ਦਿੱਤਾ ਗਿਆ ਜਾਂ ਨਹਿਰ ਵਿੱਚ ਸੁੱਟ ਦਿੱਤਾ ਗਿਆ, ਕੀ ਉਹ ਸੱਚ ਆ ਫਿਰ ਜੀ? ਆਪਾਂ ਮੰਨ ਸਕਦੇ ਕਿਸੇ ਹੱਦ ਤੱਕ?
ਅਸੀਂ ਦੇਖੋ ਜੋ ਦੇਖਿਆ ਸਾਡੇ ਲਈ ਉਹ ਸੱਚ ਹੈ। ਦੂਜੀ ਗੱਲ ਸਾਡੇ ਲਈ ਅਸੀਂ ਕੋਈ ਇਸ ਚੀਜ਼ ਨੂੰ ਕਹਿ ਨਹੀਂ ਸਕਦੇ, ਕਿਉਂ ਸਾਡਾ ਇੱਕ ਮਨ ਹੁੰਦਾ, ਅਸੀਂ ਕੋਈ ਵਾਧੂ ਗੱਲ ਕੋਈ ਬਚਨ ਨਹੀਂ ਕਰਦੇ।
ਪਰ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਉਹਨਾਂ ਦੀਆਂ ਲੱਤਾਂ ਉਹਦੇ ਗਰਦਨ ਦੇ ਉੱਤੇ ਪਈਆਂ ਸੀ, ਫਿਰ ਤਾਂ ਮੇਰੇ ਹਿਸਾਬ ਨਾਲ ਟੁੱਟੀਆਂ ਹੋਣੀਆਂ ਉਹਨਾਂ ਦੀਆਂ ਲੱਤਾਂ ਜੀ।
ਹਾਂ, ਇੱਕ ਲੱਤ ਮਰੋੜ ਕੇ ਧੌਣ ਤੇ ਲੱਗੀ ਹੋਈ ਸੀ, ਮੈਂ ਵੇਖੀ ਚੰਗੀ ਤਰ੍ਹਾਂ। ਉਹ ਤਾਂ ਮੈਨੂੰ ਐਂ ਲੱਗਦਾ ਵਿਚਾਰਾ ਪਤਾ ਨਹੀਂ ਉਹਨੂੰ ਸਾਹ ਆਉਂਦਾ ਕਿ ਨਹੀਂ ਆਉਂਦਾ, ਕਿਤੇ ਹੀ ਅੱਖ ਜੀ ਵੱਜਦੀ ਸੀ ਉਹਨਾਂ ਦੀ।
ਆਪਾਂ ਕੁਝ ਅੰਦਾਜ਼ਾ ਲਾ ਸਕਦੇ ਕਿ ਕਿੰਨਾ ਕੁ ਸਮਾਂ ਤੁਸੀਂ ਉਹਨਾਂ ਨੂੰ ਦੇਖਦੇ ਰਹੇ?
ਮੈਨੂੰ ਮੈਂ ਤਾਂ ਮਿੰਟ ਡੇਢ ਮਿੰਟ ਮਸਾਂ ਇੰਨਾ ਚਿਰ ਹੀ ਵੇਖਿਆ ਹੀ ਹੈ, ਤਾਂ ਬੰਦਿਆਂ ਦੇ ਵਿੱਚ ਪਾਸੇ ਕਰਕੇ ਉਦੋਂ ਨੂੰ ਪਿੱਛੇ ਰੌਲਾ ਪੈ ਗਿਆ ਵੀ ਸਾਹਿਬ ਆ ਗਿਆ, ਸਾਹਿਬ ਆ ਗਿਆ।
ਅੱਛਾ, ਜਿਹੜੇ ਫਿਰ ਤੁਸੀਂ ਸੇਵਕ ਸਿੰਘ ਦਾ ਨਾਮ ਪਹਿਲਾਂ ਲੈ ਰਹੇ ਹੋ ਕਿ ਉਹਨਾਂ ਨੇ ਤੁਹਾਨੂੰ ਦਿਖਾਉਣ ਲਈ ਉੱਥੇ ਲੈ ਕੇ ਗਏ ਸੀਗੇ ਨਾ ਜੀ, ਸੇਵਕ ਸਿੰਘ ਦਾ ਨਾਮ ਲੈ ਰਹੇ ਹੋ, ਤਾਂ ਉਹਨਾਂ ਨਾਲ ਫਿਰ ਦੁਬਾਰਾ ਤੁਸੀਂ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਵੀ ਭਾਈ ਹੁਣ ਕਿੱਥੇ ਆ ਉਹ?
ਨਹੀਂ, ਸ਼ਿਵ ਕੁਮਾਰ।
ਹਾਂਜੀ, ਮਾਫ ਕਰਨਾ, ਸ਼ਿਵ ਕੁਮਾਰ ਜੀ। ਤਾਂ ਉਹਨਾਂ ਨਾਲ ਦੁਬਾਰਾ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਕਿ ਸ਼ਿਵ ਕੁਮਾਰ ਬਾਈ ਹੈਗੇ ਕਿੱਥੇ ਨੇ?
ਉਹਨਾਂ ਨੇ ਉਦੋਂ ਕਹਿੰਦੇ ਇਹਨੂੰ ਭਗੌੜਾ ਕਰ ਦੇਣਾ, ਬਸ ਇਹ ਵਚਨ ਕਿਹਾ ਸੀ ਉਹਨਾਂ ਨੇ।
ਦੁਬਾਰਾ ਕਦੇ ਸ਼ਿਵ ਕੁਮਾਰ ਨਾਲ ਤੁਹਾਡਾ ਗੱਲਬਾਤ ਹੋਈ ਕਦੇ?
ਉਦੋਂ ਬਾਅਦ ਤਾਂ ਰੌਲਾ ਪੈ ਗਿਆ ਸੀ ਵੀ ਉਹ ਭਗੌੜੇ ਕਰਤੇ, ਭਗੌੜੇ ਹੋ ਗਏ, ਭਗੌੜੇ ਹੋ ਗਏ, ਭੱਜ ਗਏ, ਇਹੀ ਜਿਹੀ ਗੱਲਾਂ ਕਰਨ ਲੱਗੇ, ਪਰ ਉਹ ਭੱਜਣ ਵਾਲੇ ਨਹੀਂ ਸੀ।
ਤੇ ਹਾਲਤ ਵੀ ਫਿਰ ਜਿਸ ਹਿਸਾਬ ਨਾਲ ਤੁਸੀਂ ਦੱਸ ਰਹੇ ਹੋ ਭੱਜਣ ਵਾਲੀ ਛੱਡੀ ਵੀ ਨਹੀਂ ਹੈਗੀ।
ਬਹੁਤ ਭੈੜੀ ਹਾਲਤ ਸੀ ਉਹਨਾਂ ਦੀ। ਅਸੀਂ ਦੇਖੋ ਜਿਹੜਾ ਸਾਡਾ ਬਚਨ ਹੈ, ਜੋ ਅਸੀਂ ਵੇਖਿਆ ਉਸ ਤੋਂ ਅਸੀਂ ਜ਼ਿੰਦਗੀ ਚਲੀ ਜਾਵੇ ਅਸੀਂ ਮੁੱਕਰਦੇ ਨਹੀਂ। ਕਿਉਂ? ਇੱਕ ਇਨਸਾਨ ਹੈ, ਸਰਕਾਰਾਂ ਸਾਡੀਆਂ ਲੋਕਾਂ ਦੀਆਂ ਬਣਾਈਆਂ ਹੁੰਦੀਆਂ, ਅਸੀਂ ਵੋਟਾਂ ਪਾਉਂਦੇ ਹਾਂ ਤਾਂ ਸਰਕਾਰਾਂ ਬਣਦੀਆਂ, ਸਰਕਾਰ ਕੋਈ ਵੀ ਹੋਵੇ ਉਹ ਸਾਡੀ ਆਪਣੀ ਲੋਕਾਂ ਦੀ ਸਰਕਾਰ ਹੈ। ਤੇ ਸਰਕਾਰ ਨੂੰ ਇਹ ਤਾਂ ਨਹੀਂ ਅਖਤਿਆਰ ਹੈ ਵੀ ਅਸੀਂ ਇਹ ਜਿਹੇ ਜੀਆਂ ਨੂੰ ਐ ਮਾਰੀਏ, ਇੰਨੇ ਦੁਖੀ ਕਰੀਏ, ਇੰਨਾ ਭੈੜਾ ਹਾਲਤ ਕਰੀਏ। ਇਹ ਇਹ ਤਾਂ ਕੰਮ ਨਹੀਂ ਸਰਕਾਰ ਦਾ। ਜੋ ਕੁਛ ਹੋਇਆ ਇਹ ਮਾੜਾ ਹੋਇਆ। ਹਾਂ, ਇਸ ਗੱਲ ਦਾ ਸਾਨੂੰ ਦੁੱਖ ਹੈ। ਸਾਨੂੰ ਕਿਸੇ ਨੇ ਪਹਿਲਾਂ ਪੁੱਛ ਮਗਰੋਂ ਪੁੱਛਿਆ ਨਹੀਂ, ਕਿਸੇ ਨੇ ਕੋਈ ਗੱਲ ਨਹੀਂ ਚਲਾਈ, ਅਸੀਂ ਅਸੀਂ ਵੀ ਗੱਲ ਨਹੀਂ ਚਲਾਈ। ਗੱਲ ਆਈ ਤਾਂ ਅਸੀਂ ਕਿਹਾ ਵੀ ਅਸੀਂ ਆਪਣੇ ਬੱਚੇ, ਸਾਨੂੰ ਗਰੇਵਾਲ ਨੇ ਪੁੱਛਿਆ ਸੀਗਾ ਵੀ ਬਾਬਾ ਜੀ ਤੁਹਾਡੀ ਆਹ ਗੱਲ ਚੱਲ ਰਹੀ ਹੈ, ਤੁਹਾਡੀ ਇਹਦੇ ਬਾਰੇ ਕੀ ਵਿਚਾਰ ਹੈ? ਮੈਂ ਕਿਹਾ ਵੀ ਲੋੜ ਪਈ ਜੋ ਸੱਚ ਹੈ ਮੈਂ ਉਹੀ ਕਹੂੰਗਾ।
ਜੀ ਬਿਲਕੁਲ ਜੀ, ਬਿਲਕੁਲ ਬਿਲ ਜੀ ਬਿਲਕੁਲ ਜੀ, ਸੱਚ ਜਿਹੜਾ ਆ ਉਹ ਕਹਿਣਾ ਚਾਹੀਦਾ ਹੈ।
ਉਹ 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 ਤੋਂ ਮੈਨੂੰ ਮੁੱਕਰ ਨਹੀਂ ਹੋਣਾ।
ਅੱਛਾ, ਆਖਰੀ ਸਵਾਲ ਆ ਜੀ ਮੇਰਾ, ਉਸ ਦੇ ਬਾਅਦ ਪਰਿਵਾਰ ਵਾਲੇ ਜਾਂ ਪਿੰਡ ਵਾਲੇ, ਕਿਉਂਕਿ ਜਦੋਂ ਭਗੌੜਾ ਕਰਾਰ ਦੇ ਦਿੱਤਾ ਜਾਂਦਾ ਆ ਤਾਂ ਪਿੰਡ ਵਾਲੇ ਜਾਂ ਪਰਿਵਾਰ ਵਾਲੇ ਦੁਬਾਰਾ ਫਿਰ ਬਾਬਾ ਨਰਾਇਣ ਸਿੰਘ ਜੀ ਉਹਨਾਂ ਕੋਲ ਆਏ ਦੁਬਾਰਾ ਗੱਲਬਾਤ ਲੈ ਕੇ ਬਾਬਾ ਜੀ?
ਕਿਉਂ ਅਸੀਂ ਪਾਸੇ ਆਸੇ ਰਹਿੰਦੇ ਸੀ, ਅੱਗੋਂ ਪਿੱਛੋਂ ਭਾਵੇਂ ਆਏ ਹੋਣ, ਮੇਰੇ ਸਾਹਮਣੇ ਨਹੀਂ ਆਏ। ਮੇਜਰ ਸਿੰਘ ਆਉਂਦਾ ਸੀ, ਉਹੀ ਲੈ ਕੇ ਆਉਂਦਾ ਸੀ ਸੰਗਤ ਨੂੰ। ਪੰਚਾਇਤ ਆਈ ਸੀ ਸ਼ਾਇਦ ਉਦੋਂ ਉਹ ਤੇਰਾਂ ਮੰਜ਼ਲੇ ਸਥਾਨ ਤੇ, ਉੱਥੇ ਬਾਬਾ ਜੀ ਬਾਹਰ ਬੈਠੇ ਸੀ, ਉੱਥੇ ਆਏ ਸੀ ਉਹ। ਮੈਂ ਬਾਹਰ ਗਿਆ ਵਾ ਸੀ ਤੇ ਜਦੋਂ ਮੈਂ ਆਇਆ, ਬਾਬਾ ਜੀ ਕਹਿੰਦੇ ਵੀ ਕੁਛ ਵੀ ਕਰ। ਸਾਨੂੰ ਫਿਰ ਇਹ ਹੁੰਦਾ ਜਿਹੜੇ ਬੱਚੇ ਨੂੰ ਬਾਬਾ ਜੀ ਕਹਿ ਦੇਣ ਵੀ ਕੁਛ ਵੀ ਕਰ, ਤੇ ਫਿਰ ਸਾਨੂੰ ਉਹਦੀ ਹੁੰਦਾ ਵੀ ਇਹ ਹੁਕਮ ਕਮਾਇਆ ਜਾਵੇ। ਤੇ ਅਸੀਂ ਆ ਕੇ ਬਾਬਾ ਜੀ ਕੋਲੇ ਬੇਨਤੀ ਕਰਤੀ, ਬਾਬਾ ਜੀ ਆਹ ਹਾਲਤ ਵੇਖੀ ਹੈ, ਬੜੀ ਭੈੜੀ ਆ। ਬਾਬੇ ਕਹਿੰਦੇ ਬਹੁਤ ਮਾੜਾ ਕੀਤਾ, ਚੰਗਾ ਨਹੀਂ ਹੋਇਆ ਇਹ ਦੁੱਖ ਬਾਬਾ ਜੀ ਨੇ ਵੀ ਮਨਾਇਆ।
ਜੀ। ਜੀ ਜੀ, ਜੀ।
ਹਾਂ, ਇਉਂ ਹੋਇਆ ਸੀ।
ਸੋ ਬਹੁਤ ਬਹੁਤ ਧੰਨਵਾਦ ਜੀ, ਕੀਮਤੀ ਸਮਾਂ ਤੁਸੀਂ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ
ਸੋ ਇਹ ਸਾਡੇ ਨਾਲ ਬਾਬਾ ਕਾਲਾ ਸਿੰਘ ਜੀ ਮੌਜੂਦ ਮੌਜੂਦ ਸੀਗੇ। ਜੇ ਗੱਲ ਕਰ ਲਈਏ ਤਾਂ ਇਹਨਾਂ ਦਾ ਪਹਿਲਾ ਵਾਲਾ ਨਾਮ ਬਾਬਾ ਪ੍ਰੀਤਮ ਸਿੰਘ ਜੀ ਸੀਗਾ, ਇਹਨਾਂ ਦਾ ਬਚਪਨ ਦਾ ਨਾਮ, ਤੇ ਬਾਅਦ ਵਿੱਚ ਇੱਥੇ ਸੇਵਾ ਕੀਤੀ ਨਾਨਕਸਰ ਬਾਬਾ ਨਾਰਾਇਣ ਸਿੰਘ ਜੀ ਉਹਨਾਂ ਕੋਲ, ਤੇ ਬਾਬਾ ਕਾਲਾ ਸਿੰਘ ਇੱਥੇ ਇਹਨਾਂ ਦਾ ਨਾਮ ਪੈ ਗਿਆ ਸੀਗਾ। ਤੇ ਰਿਪੋਰਟ ਦੇ ਵਿੱਚ ਇੱਕ ਨਾਮ ਜਿਹੜਾ ਹੈ ਜ਼ਰੂਰ ਇਹਨਾਂ ਦਾ ਆਂਦਾ ਹੈਗਾ ਕਿ ਕਿਸ ਤਰ੍ਹਾਂ ਇਹਨਾਂ ਨੇ ਜਦੋਂ ਉੱਥੇ ਜਾ ਕੇ ਦੇਖਿਆ ਜਿਹੜੇ ਭਾਈ ਗੁਰਦੇਵ ਸਿੰਘ ਕਾਉਂਕੇ ਹੋਣੀ ਜਿਹੜੇ ਇੱਕ ਸਾਈਡ ਪਏ ਹੋਏ ਸੀਗੇ, ਤੇ ਜਿਸ ਤਰ੍ਹਾਂ ਇਹਨਾਂ ਨੇ ਸਾਰਾ ਵਰਤਾਰਾ ਦੱਸਿਆ ਕਿ ਉਹਨਾਂ ਦੀ ਲੱਤ ਜਿਹੜੀ ਆ ਉਹ ਇਸ ਤਰ੍ਹਾਂ ਗਰਦਨ ਦੇ ਪਿੱਛੇ ਲੱਗੀ ਹੋਈ ਸੀਗੀ, ਰੰਗ ਕਾਲਾ ਫਿਰਿਆ ਹੋਇਆ ਸੀਗਾ, ਮਸੀਂ ਜਿਹੜੇ ਉਹਨਾਂ 'ਚ ਸਾਹ ਚੱਲ ਰਹੇ ਸੀਗੇ। ਤੇ ਇੱਕ ਇਹ ਵੀ ਖਾਸ ਇਹਨਾਂ ਨੇ ਖੁਲਾਸਾ ਕੀਤਾ ਕਿ ਉਹ ਜਿਸ ਤਰ੍ਹਾਂ ਉੱਥੇ ਇੱਕ ਅਧਿਕਾਰੀ ਸੀ ਉਹ ਕਹਿ ਰਿਹਾ ਸੀਗਾ ਕਿ ਇਸ ਨੂੰ ਕੱਲ ਨੂੰ ਜਿਹੜਾ ਆ ਜਾਂ ਆਉਣ ਵਾਲੇ ਸਮੇਂ ਵਿੱਚ ਭਗੌੜਾ ਕਰ ਦੇਣਾ ਆ। ਤਾਂ ਸਵਾਲ ਇਹ ਉੱਠਦਾ ਕਿ ਸਭ ਤੋਂ ਪਹਿਲਾਂ ਤਾਂ ਪਿੰਡ ਵਾਲੇ ਜਾਂ ਉਹਨਾਂ ਦੇ ਪਰਿਵਾਰ ਕਹਿੰਦੇ ਕਿ ਉਹ ਕਦੇ ਭੱਜ ਨਹੀਂ ਸਕਦਾ। ਬਾਬਾ ਜੀ ਨੇ ਕਿਹਾ ਕਿ ਕਦੇ ਵੀ ਗੁਰਦੇਵ ਸਿੰਘ ਕਾਉਂਕੇ ਜਿਹੜੇ ਆ ਉਹ ਭਗੌੜੇ ਨਹੀਂ ਹੋ ਸਕਦੇ, ਭੱਜ ਨਹੀਂ ਸਕਦੇ ਪੁਲਿਸ ਦੀ ਗ੍ਰਿਫਤ ਚੋਂ। ਤੇ ਦੂਸਰਾ ਨੰਬਰ ਸਵਾਲ ਇਹ ਵੀ ਉੱਠਦਾ ਕਿ ਜੇ ਉਹਨਾਂ ਦੇ ਇੰਨੇ ਜ਼ਿਆਦਾ ਮਾੜੇ ਹਾਲਾਤ ਸੀ ਤਾਂ ਉਹ ਭੱਜਿਆ ਕਿਵੇਂ ਹੋਊਗਾ? ਤਾਂ ਪੁਲਿਸ ਦੇ ਉੱਤੇ ਸਵਾਲੀਆ ਨਿਸ਼ਾਨ ਉੱਠਦੇ ਨੇ। ਬਾਕੀ ਰਿਪੋਰਟ ਸਾਹਮਣੇ ਆਈ ਆ, ਰਿਪੋਰਟ ਦੇ ਵਿੱਚ ਵੀ ਪੁਲਿਸ ਦਾ ਜਿਹੜਾ ਦੋਹਰਾ ਚਿਹਰਾ, ਦੋਹਰਾ ਮਾਪਦੰਡ ਜਿਹੜਾ ਉਹ ਸਾਹਮਣੇ ਆ ਰਿਹਾ। ਸੋ ਦੇਖਦੇ ਹਾਂ ਇਸ ਕੇਸ ਦੇ ਵਿੱਚ ਇਹ ਗੱਲਬਾਤ ਕਿੱਥੇ ਜਾਂਦੀ ਆ, ਕਦੋਂ ਤੱਕ ਜਿਹੜਾ ਆ ਇਸ ਮਸਲੇ ਦਾ ਪ੍ਰੋਪਰ ਜਿਹੜਾ ਆ ਉਹ ਜਾਂਚ ਹੁੰਦੀ ਹੈ, ਮਸਲਾ ਕਦੋਂ ਤੱਕ ਜਿਹੜਾ ਆ ਉਹ ਸਿਰੇ ਲੱਗਦਾ, ਕਦੋਂ ਸੱਚ ਝੂਠ ਜਿਹੜਾ ਆ ਬਾਹਰ ਆਉਂਦਾ ਆ। ਕੈਮਰਾਮੈਨ ਜਸ਼ਨ ਦੇ ਨਾਲ ਅਮਨਦੀਪ ਸਿੰਘ ਗੜੀ, pro Punjab T V, Nanaksar Kaleran.